ਤਾਂ ਅੱਜ ਚਰਚਾ ਕਰਾਂਗੇ ਰਾਜਾ ਵੜਿੰਗ ਦੇ ਬਿਆਨ ਬਾਰੇ। ਰਾਜਾ ਵੜਿੰਗ ਦਾ ਕੰਟਰੋਵਰਸੀ ਦੇ ਨਾਲ ਭਰਿਆ ਹੋਇਆ ਬਿਆਨ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਸਿਆਸਤ ਹੋ ਰਹੀ ਹੈ ਕਿ ਇਹ ਜਾਤੀ ਦਾ ਅਪਮਾਨ ਹੈ ਜਾਂ ਫਿਰ ਸਲਿੱਪ ਆਫ ਟੰਗ ਹੈ, ਯਾਨੀ ਕਿ ਮੂੰਹ ਚੋਂ ਨਿਕਲਿਆ ਹੋਇਆ ਸ਼ਬਦ ਹੈ। ਹਾਲਾਂਕਿ ਉਹਨਾਂ ਨੇ ਕਈ ਹੋਰ ਜਾਤੀ ਸੂਚਕ ਸ਼ਬਦ ਵੀ ਬੋਲੇ, ਪਰ ਕਾਲੇ ਰੰਗ ਦਾ ਜ਼ਿਕਰ ਜਿਹੜਾ ਹੋਇਆ ਉਸ ਨੂੰ ਲੈ ਕੇ ਲਗਾਤਾਰ ਵਿਰੋਧੀ ਪਾਰਟੀਆਂ ਕਾਂਗਰਸ ਪਾਰਟੀ ਨੂੰ ਘੇਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਰਾਜਾ ਵੜਿੰਗ ਦੇ ਬਿਆਨਾਂ ਤੇ ਸਿਆਸੀ ਘਮਾਸਾਨ ਲਗਾਤਾਰ ਜਾਰੀ ਹੈ। ਬਿਆਨ ਤੋਂ ਐਸਸੀ ਭਾਈਚਾਰਾ ਵੀ ਨਾਰਾਜ਼ ਹੈ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਤਲਬ ਕਰ ਲਿਆ ਹੈ। ਵਿਵਾਦ ਵੱਧਦਾ ਦੇਖ ਕੇ ਰਾਜਾ ਵੜਿੰਗ ਨੇ ਹਾਲਾਂਕਿ ਮਾਫੀ ਵੀ ਮੰਗ ਲਈ ਹੈ। ਉਹਨਾਂ ਨੇ ਕਿਹਾ ਹੈ ਕਿ ਐਸਸੀ ਭਾਈਚਾਰਾ ਨੂੰ ਮੇਰਾ ਠੇਸ ਪਹੁੰਚਾਉਣਾ, ਉਹਨਾਂ ਦੇ ਮਨਾਂ ਨੂੰ ਮੇਰਾ ਕੋਈ ਵੀ ਮਨਸ਼ਾ ਨਹੀਂ ਸੀ। ਮੈਂ ਬੂਟਾ ਸਿੰਘ ਆਪਣੇ ਮੇਰੇ ਪਿਓ ਵਰਗੇ ਮੈਂ ਮੰਨਦਾ, ਉਹਨਾਂ ਨੂੰ ਪਿਤਾ ਸਨਮਾਨ ਮੰਨਦਾ, ਅਤੇ ਇਸ ਤੇ ਐਸਸੀ ਭਾਈਚਾਰੇ ਦਾ ਕਹਿਣਾ ਹੈ ਕਿ ਮੁਆਫੀ ਨਾਕਾਫੀ ਹੈ, ਕਿਉਂਕਿ ਰਾਜਾ ਵੜਿੰਗ ਦੇ ਵੱਲੋਂ ਲਗਾਤਾਰ ਆਏ ਦਿਨ ਬਿਆਨ ਦਿੱਤੇ ਜਾਂਦੇ ਨੇ। ਇਸ ਤੋਂ ਪਹਿਲਾਂ ਖਾਲਿਸਤਾਨ ਤੇ ਦਿੱਤਾ ਹੋਇਆ ਬਿਆਨ, ਜਿਸ ਤੇ ਸਿਆਸਤ ਹਲੇ ਠੰਡੀ ਨਹੀਂ ਹੋਈ ਸੀ ਕਿ ਦੂਜੀ ਵਾਰ ਬਿਆਨ ਆ ਗਿਆ। ਉਹ ਬਿਆਨ ਵੀ ਤਰਨ ਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਦਿੱਤਾ ਗਿਆ ਸੀ। ਉਸ ਦੌਰਾਨ ਉਹ ਕੈਂਪੇਨਿੰਗ ਕਰ ਰਹੇ ਹੁੰਦੇ ਨੇ ਤੇ ਖਾਲਿਸਤਾਨ ਵਾਲਾ ਬਿਆਨ ਵੀ ਉਦੋਂ ਉਸ ਵੇਲੇ ਆਇਆ ਜਦ ਚੋਣ ਪ੍ਰਚਾਰ ਕਰ ਰਹੇ ਹੁੰਦੇ ਨੇ। ਤੇ ਦੂਜਾ ਬਿਆਨ ਜਿਹਦੀ ਗੱਲ ਹੁਣ ਅੱਜ ਅਸੀਂ ਕਰਨ ਵਾਲੇ ਹਾਂ, ਇਸ ਤੋਂ ਪਹਿਲਾਂ ਵੀ ਅਸੀਂ ਡਿਬੇਟ ਕਰ ਚੁੱਕੇ ਹਾਂ ਉਹ ਖਾਲਿਸਤਾਨ ਵਾਲੇ ਬਿਆਨ ਤੇ, ਪਰ ਅੱਜ ਜਿਹੜੀ ਡਿਬੇਟ ਹੈ ਅੱਜ ਹੈ ਜਿਹੜਾ ਬਿਆਨ ਬੂਟਾ ਸਿੰਘ ਤੇ ਕਾਂਗਰਸੀ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਦਿੱਤਾ ਗਿਆ। ਪੰਜਾਬ ਐਸਟੀ ਕਮਿਸ਼ਨ ਨੇ ਰਾਜਾ ਵੜਿੰਗ ਨੂੰ ਤਲਬ ਕੀਤਾ। ਉਹ ਜਿਸ ਤਰੀਕੇ ਨਾਲ ਤੁਹਾਨੂੰ ਦੱਸਦਾ ਹੈ ਕਿ ਰੰਗ ਸਾਂਵਲਾ ਸੀ, ਫਿਰ ਵੀ ਕਾਂਗਰਸ ਨੇ ਅਹੁਦਾ ਦਿੱਤਾ, ਦੇਸ਼ ਦੇ ਗ੍ਰਹਿ ਮੰਤਰੀ ਬਣਾਇਆ ਬੂਟਾ ਸਿੰਘ ਨੂੰ। ਆਖਰ ਬੂਟਾ ਸਿੰਘ ਕੌਣ ਸਨ, ਇਸ ਤੇ ਵੀ ਚਰਚਾ ਕਰਾਂਗੇ। ਵਿਵਾਦਤ ਬਿਆਨ ਤੇ ਸਿਆਸਤ ਕਿਵੇਂ ਭਖੀ ਹੋਈ ਆ, ਪਹਿਲਾਂ ਉਹ ਦੇਖ ਲੈਂਦੇ ਹਾਂ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ। ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ। ਪੱਠੇ ਪਾਉਂਦਾ ਸੀ ਪੱਠੇ, ਪੱਠੇ ਪਾਉਂਦਾ ਸੀ ਪੱਠੇ।
ਕੱਲ ਪਰਸੋਂ ਆਪਣੇ ਭਾਸ਼ਣ ਦਰਮਿਆਨ ਸਾਡੇ ਪੰਜਾਬ ਦੇ ਕੁਝ ਸਿੱਖ ਲੀਡਰ, ਜਿਨ੍ਹਾਂ ਨੇ ਦਿੱਲੀ ਦੀ ਸੱਤਾ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਹੈ, ਜਿਵੇਂ ਕਿ ਡਾਕਟਰ ਮਨਮੋਹਨ ਸਿੰਘ, ਗਿਆਨੀ ਜੈਲ ਸਿੰਘ ਔਰ ਸਰਦਾਰ ਬੂਟਾ ਸਿੰਘ। ਮੈਂ ਦੱਸ ਰਿਹਾ ਸੀ ਕਿ ਕਿਸ ਤਰ੍ਹਾਂ ਖੰਭੇ ਥੱਲੇ ਬੈਠ ਕੇ ਪੜ੍ਹਾਈ ਕਰਿਆ ਕਰਦੇ ਸੀ ਡਾਕਟਰ ਮਨਮੋਹਨ ਸਿੰਘ। ਗਿਆਨੀ ਜੈਲ ਸਿੰਘ ਜੀ ਬਾਰੇ ਔਰ ਬੂਟਾ ਸਿੰਘ ਜੀ ਬਾਰੇ ਮੈਂ ਦੱਸ ਰਿਹਾ ਸੀਗਾ ਔਰ ਮੈਂ ਬਾਣੀ ਦੀਆਂ ਤੁਕਾਂ ਵੀ ਬੋਲੀਆਂ ਕਿ ਰੰਗਰੇਟੇ ਗੁਰੂ ਕੇ ਬੇਟੇ, ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ। ਮੈਂ ਇਹ ਵੀ ਕਿਹਾ ਕਿ ਇਹ ਇਹ ਗਰੀਬਾਂ ਨੂੰ ਇਹ ਖਿਤਾਬ ਹਾਸਲ ਹੋਇਆ, ਮੇਰੇ ਗੁਰੂ ਨੇ ਦਿੱਤਾ, ਐਂਡ ਉਹਨਾਂ 'ਚ ਕਿਸ ਪ੍ਰਕਾਰ ਦੀਆਂ ਕੁਆਲਿਟੀਆਂ ਸਨ, ਇਸ ਕਰਕੇ ਇਹ ਖਿਤਾਬ ਜਾਂ ਇਸ ਇਹ ਗੱਲ ਉਹਨਾਂ ਨੇ ਆਪਣੇ ਉਹਨਾਂ ਸਿੰਘਾਂ ਵਾਸਤੇ ਕਹੀ ਗਈ, ਉਸ ਮਾਰਸ਼ਲ ਕੌਮ ਵਾਸਤੇ ਕਹੀ ਗਈ।
ਸੋ ਮੈਂ ਇਹ ਗੱਲਾਂ ਕਹਿੰਦੇ ਕਹਿੰਦੇ ਲੋਕਾਂ ਨੇ ਕਹਿਤਾ ਕਿ ਬੂਟਾ ਸਿੰਘ ਜੀ ਬਾਰੇ ਤੁਸੀਂ ਅਪਮਾਨਜਨਕ ਸ਼ਬਦ ਬੋਲੇ ਹੈ ਜਾਂ ਕੋਈ ਹੋਰ ਗੱਲ ਦਾ ਵਰਣਨ ਕੀਤਾ ਹੈ। ਮੇਰਾ ਕੋਈ ਇਹ ਕਹਿਣ ਦਾ ਮਤਲਬ ਨਹੀਂ ਸੀਗਾ। ਇਹ ਆਊਟ ਆਫ ਕੰਟੈਕਸਟ ਕਹਾਣੀ ਬਣਾਈ ਜਾ ਰਹੀ ਹੈ। ਮੈਂ ਜੋ ਗੱਲ ਕਹਿਣਾ ਚਾਹੁੰਦਾ ਸੀ ਕਿ ਸਿੱਖਾਂ ਨੂੰ ਕਾਂਗਰਸ ਪਾਰਟੀ ਸਮੇਂ-ਸਮੇਂ ਸਿਰ, ਖਾਸ ਕਰਕੇ ਪੱਗ ਵਾਲਿਆਂ ਨੂੰ, ਮੈਂ ਬਹੁਤ ਸਨਮਾਨ ਕਰਦਾ ਹਾਂ, ਬਹੁਤ ਆਦਰ ਕਰਦਾ ਸਿਰ ਝੁਕਾ ਕੇ। ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜਿਹੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਹੈ, ਕਿਉਂਕਿ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਇਤਿਹਾਸ ਇਸ ਗੱਲ ਦਾ ਗਵਾਹ ਹੈ। ਐਵੇਂ ਨਹੀਂ ਗੁਰੂ ਨੇ ਕਿਹਾ, ਗੁਰੂ ਜੀ ਨੇ ਕਿਹਾ। ਸੋ ਮੇਰੇ ਪਿਤਾ ਸਮਾਨ ਸਨ ਸਰਦਾਰ ਬੂਟਾ ਸਿੰਘ ਜੀ ਔਰ ਤਮਾਮ ਸਾਰੇ ਵੱਡੇ ਸਾਡੇ ਲੀਡਰ ਸਾਹਿਬਾਨ। ਅਗਰ ਫਿਰ ਵੀ ਮੇਰੀ ਗੱਲ ਤੋਂ ਕਿਸੇ ਦੇ ਮਨ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਪ੍ਰਕਾਰ ਦੀ ਠੇਸ ਪਹੁੰਚੀ ਹੈ, ਤਾਂ ਮੈਂ ਉਹਦੇ ਵਾਸਤੇ ਹੱਥ ਜੋੜ ਕੇ ਮਾਫੀ ਮੰਗਦਾ, ਕਿਉਂਕਿ ਮੇਰਾ ਕੰਮ ਹੈ ਕਿਸੇ ਨੂੰ ਵੀ ਉਹਨੂੰ ਕੋਈ ਐਵੇਂ ਜੁਦਾਈ ਨਹੀਂ ਕਰਨਾ ਕਿਸੇ ਗੱਲ ਦੀ।
ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਇੱਕ ਵੱਖਰੇ ਅੰਦਾਜ਼ ਦੇ ਅੰਦਰ ਇਸ ਜਿਮਨੀ ਚੋਣ ਦੌਰਾਨ ਪੰਜਾਬ ਦੇ ਵਿੱਚ ਜਾਤੀਵਾਦੀ ਜਿਹੜਾ ਜ਼ਹਿਰ ਆ ਉਗਲ ਰਹੇ ਨੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ। ਸਾਡੇ ਗੁਰੂਆਂ ਪੀਰਾਂ ਨੇ ਇੱਕੋ ਹੀ ਸੰਦੇਸ਼ ਦਿੱਤਾਗਾ ਕਿ ਜਾਤੀ ਪ੍ਰਥਾ ਖਤਮ ਆ ਔਰ ਜਾਤੀ ਪ੍ਰਥਾ ਦੇ ਖਿਲਾਫ ਸੰਦੇਸ਼ ਦਿੱਤਾਗਾ। ਪਰ ਲੇਕਿਨ ਰਾਜਾ ਵੜਿੰਗ ਜਾਤੀਵਾਦ ਦਾ ਜ਼ਹਿਰ ਜਿਹੜਾ ਉਹ ਤਰਨਤਾਰਨ ਦੀ ਜਿਮਨੀ ਚੋਣ ਚ ਉਗਲ ਰਿਹਾ ਹੈਗਾ। ਦੇਸ਼ ਦੇ ਸਾਬਕਾ ਹੋਮ ਮਿਨਿਸਟਰ ਲੇਟ ਸਰਦਾਰ ਬੂਟਾ ਸਿੰਘ ਜੀ, ਮਹਾਨ ਵਿਅਕਤੀ ਨੂੰ ਜਾਤੀ ਦੇ ਨਾਂ ਦੇ ਉੱਤੇ ਅਪਮਾਨਿਤ ਕੀਤਾ ਗਿਆ। ਕਾਂਗਰਸ ਪਾਰਟੀ ਦੇ ਪ੍ਰਧਾਨ ਦੀ ਮਾਨਸਿਕਤਾ, ਉਹਦੇ ਅੰਦਰ ਕਿੰਨਾ ਗੁੱਸਾ, ਉਹਦੇ ਅੰਦਰ ਕਿੰਨਾ ਜਾਤੀਵਾਦੀ ਜਿਹੜਾ ਕੰਟੈਂਟ ਆ ਉਹ ਭਰਿਆਗਾ ਕਿ ਉਹ ਦਲਿਤ ਲੋਕਾਂ ਦਾ ਅਪਮਾਨ ਕਰਦਾਗਾ, ਉਹ ਗਰੀਬ ਲੋਕ।
ਤਾਂ ਤੁਸੀਂ ਬਿਆਨ ਸੁਣ ਲਏ ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਜਿਹੜੀ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਧਰਨਾ ਵੀ ਦਿੱਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਇਸ ਮੌਕੇ ਚੱਲ ਰਿਹਾ ਹੈ ਇਸ ਵੇਲੇ, ਉਸ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਇਸ ਤੇ ਚਰਚਾ ਕਰਨ ਦੇ ਲਈ ਹਰਨੂਰ ਸਿੰਘ ਮਾਨ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ, ਸਾਡੇ ਨਾਲ ਜੁੜ ਗਏ ਨੇ। ਜਸਪ੍ਰੀਤ ਸਿੰਘ ਨਰਵਾਲ ਬੁਲਾਰੇ ਨੇ ਕਾਂਗਰਸ ਦੇ, ਉਹ ਵੀ ਜੁੜ ਗਏ ਨੇ। ਬਹੁਤ ਬਹੁਤ ਸਵਾਗਤ ਕਰਦਾ ਮੈਂ ਆਪਣੇ ਦੋਨੇ ਗੈਸਟ ਦਾ। ਸਭ ਤੋਂ ਪਹਿਲਾਂ ਮੇਰਾ ਸਵਾਲ ਹੋਏਗਾ ਜਸਪ੍ਰੀਤ ਸਿੰਘ ਜੀ ਨੂੰ।
ਕਾਂਗਰਸ ਦਾ ਪ੍ਰਧਾਨ ਹੋਣ ਦੇ ਨਾਤੇ ਜੇਕਰ ਰਾਜਾ ਵੜਿੰਗ ਬੀਤੇ ਦਿਨਾਂ ਦੇ ਅੰਦਰ ਆ ਦੋ ਬਿਆਨ ਜਿਹੜੇ ਦਿੱਤੇ ਗਏ, ਇੱਕ ਤਾਂ ਵੱਖਵਾਦੀ ਵਾਲਾ ਬਿਆਨ ਸੀ, ਖਾਲਿਸਤਾਨੀ ਬਿਆਨ, ਇੱਕ ਆ ਦੂਜਾ ਬਿਆਨ ਦਿੱਤਾ ਗਿਆ, ਕਾਂਗਰਸ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੀ ਹੈ? ਕਿ ਪ੍ਰਧਾਨ ਦੇ ਬਿਆਨ ਤੇ ਸਟੈਂਡ ਲੈ ਰਹੀ ਹੈ ਕਾਂਗਰਸ ਕਿ ਬਿਆਨ ਸਹੀ ਦਿੱਤਾ ਗਿਆ ਹੈ? ਜੇ ਸਹੀ ਨਹੀਂ ਦਿੱਤਾ ਗਿਆ ਤੇ ਪ੍ਰਧਾਨ ਨੂੰ ਕੀ ਕੁਝ ਕਿਹਾ ਗਿਆ ਹੈ ਪਾਰਟੀ ਦੇ ਵੱਲੋਂ, ਹਾਈ ਕਮਾਨ ਦੇ ਵੱਲੋਂ? ਨਰਵਾਲ ਸਾਹਿਬ।
हाँ जी मैम, जसप्रीत बात कर रहा हूँ। अभी तक शो स्टार्ट नहीं किया।
ਨਰਵਾਲ ਜੀ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ?
प्रवक्ता कांग्रेस का।
ਜਸਪ੍ਰੀਤ ਜੀ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ? ਸ਼ਾਇਦ ਜਸਪ੍ਰੀਤ ਸਿੰਘ ਜੀ ਕੋਲ ਸਾਡੀ ਆਵਾਜ਼ ਨਹੀਂ ਪਹੁੰਚ ਪਾ ਰਹੀ, ਤਾਂ ਆਮ ਆਦਮੀ ਪਾਰਟੀ ਦੇ ਬੁਲਾਰੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਸਵਾਲ ਲੈ ਲੈਂਦੇ ਹਾਂ। ਹਰਨੂਰ ਸਿੰਘ ਜੀ, ਇਸ ਵੇਲੇ ਚੰਡੀਗੜ੍ਹ ਦੇ ਵਿੱਚ ਕਾਂਗਰਸ ਦੇ ਦਫ਼ਤਰ ਦੇ ਬਾਹਰ ਆਮ ਆਦਮੀ ਪਾਰਟੀ ਵਿਰੋਧ ਕਰ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਬਿਆਨ ਦੇ ਸਕਦੇ ਨੇ, ਸਾਡੇ ਸਾਬਕਾ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਦੇ ਰੰਗ ਬਾਰੇ ਟਿੱਪਣੀ ਕੀਤੀ ਗਈ ਹੈ। ਇਸ ਨੂੰ ਆਮ ਆਦਮੀ ਪਾਰਟੀ ਕਿਸ ਤਰ੍ਹਾਂ ਦੇਖ ਰਹੀ ਹੈ?
ਦੇਖੀਏ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਪੀਪੀਸੀ ਦੇ ਪ੍ਰਧਾਨ ਨੇ ਕਾਂਗਰਸ ਦੇ ਪੰਜਾਬ ਪ੍ਰਦੇਸ਼ ਦੇ, ਉਹਨਾਂ ਵੱਲੋਂ ਮਹਿਰੂਮ ਸਰਦਾਰ ਬੂਟਾ ਸਿੰਘ, ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ, ਉਹਨਾਂ ਦੇ ਖਿਲਾਫ ਐਡੀ ਵੱਡੀ ਗੱਲ ਕਹਿਣਾ ਕਿ ਇੱਕ ਕਾਲਾ ਜਿਹਾ ਸੀ, ਮਜ਼੍ਹਬੀ ਸਿੱਖ ਸੀ ਤੇ ਪੱਠੇ ਕੁਤਰਦਾ ਹੁੰਦਾ ਸੀ, ਜਿਸ ਨੂੰ ਕਾਂਗਰਸ ਨੇ ਗ੍ਰਹਿ ਮੰਤਰੀ ਬਣਾਇਆ।
ਸਤਿ ਸ਼੍ਰੀ ਅਕਾਲ। ਹੂੰ ਹੂੰ ਜੀ ਜੀ
ਜਿਸ ਚਟਕਾਲੇ ਤਰੀਕੇ ਦੇ ਨਾਲ, ਜਿਸ ਚੁਟਕੀਆਂ ਲੈਂਦੇ ਹੋਏ ਉਹ ਇਸ ਮੰਚ ਦੇ ਉੱਤੇ ਖੜ ਕੇ ਲੋਕਾਂ ਨੂੰ ਸੰਬੋਧਿਤ ਕਰਕੇ ਦੱਸ ਰਹੇ ਸੀ ਕਿ ਇੱਕ ਕਾਲੇ ਰੰਗ ਦਾ ਬੰਦਾ ਸੀ ਜਿਹੜਾ ਮਜ਼੍ਹਬੀ ਸਿੱਖ ਕਾਸਟ ਨੂੰ, ਮਜ਼੍ਹਬੀ ਸਿੱਖ ਬਾਲਮੀਕੀਆ, ਮਜ਼੍ਹਬੀ ਸਿੱਖ ਬਾਲਮੀਕੀਆ ਕਾਸਟ ਨੂੰ ਬਿਲੋਂਗ ਕਰਦਾ ਸੀ ਤੇ ਪੱਠੇ ਕੁਤਰਿਆ ਕਰਦਾ ਸੀ, ਤੇ ਉਸ ਨੂੰ ਕਾਂਗਰਸ ਨੇ ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਹੂੰ ਜੀ
ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਸਰਦਾਰ ਬੂਟਾ ਸਿੰਘ ਦੀ ਤੀਜੀ ਪੀੜ੍ਹੀ ਆ ਮੈਂ। ਮੇਰੇ ਫਾਦਰ ਸਾਹਿਬ ਤਿੰਨ ਵਾਰ ਫਗਵਾੜੇ ਤੋਂ ਐਮਐਲਏ ਰਹੇ ਨੇ।
ਜੀ
ਸਰਦਾਰ ਬੂਟਾ ਸਿੰਘ ਜੀ ਦੀ ਮੇਰੇ ਫਾਦਰ ਸਾਹਿਬ ਦੇ ਮਾਮਾ ਜੀ ਸਨ, ਮੇਰੇ ਦਾਦੀ ਦੇ ਛੋਟੇ ਭਾਈ ਸਨ, ਤੇ ਅੱਜ ਉਹਨਾਂ ਦੀ ਹੀ ਪਾਈ ਹੋਈ ਜ਼ਿੰਮੇਵਾਰੀ, ਉਹਨਾਂ ਦੀ ਲੋਕ ਸੇਵਾ ਦੀ ਜੋ ਉਹਨਾਂ ਨੇ ਸ਼ੁਰੂ ਕੀਤੀ ਸੀ, ਜੋ ਰਾਜਨੀਤੀ ਦੇ ਵਿੱਚ ਸਫ਼ਰ ਸ਼ੁਰੂ ਕੀਤਾ ਸੀ, ਅੱਜ ਅਸੀਂ ਉਹਨੂੰ ਮੂਹਰੇ ਲੈ ਕੇ ਜਾਂਦੇ ਪਏ।
ਜੀ ਹੂੰ
ਕਾਂਗਰਸ ਦੇ ਇਹਨਾਂ ਕਾਰਨਾਂ ਕਰਕੇ, ਕਾਂਗਰਸ ਦੀ ਇਹੀ ਜਾਤੀ ਸੂਚਕ ਸੋਚ ਕਰਕੇ, ਜਿੱਥੇ ਉਹ ਰੰਗ ਭੇਦ ਅੱਜ ਕਾਂਗਰਸ ਪ੍ਰਦੇਸ਼ ਦਾ ਪ੍ਰਧਾਨ ਇੱਕ ਸਾਬਕਾ ਮਹਿਰੂਮ ਤੇ ਅੱਠ ਵਾਰ ਦੇ ਐਮਪੀ ਨੂੰ, ਜਿਸ ਨੇ ਚਾਲੀ ਸਾਲ ਲਗਾਤਾਰ ਆਪਣੇ ਸੂਬੇ ਦੀ, ਆਪਣੇ ਦੇਸ਼ ਦੀ ਸੇਵਾ ਕੀਤੀ ਹੋਵੇ, ਉਸ ਨੂੰ ਉਹ ਸੰਬੋਧਿਤ ਕਰਨ ਲੱਗਿਆਂ ਅੱਜ ਜੀ ਤੱਕ ਨਹੀਂ ਲਗਾਈ।
ਹੂੰ ਹੂੰ
ਅੱਜ ਜਦ ਪੂਰਾ ਮਜ਼੍ਹਬੀ ਸਿੱਖ ਭਾਈਚਾਰਾ, ਅੱਜ ਦਲਿਤ ਸਮਾਜ ਇਸ ਚੀਜ਼ ਦਾ ਸੰਦੇਹ ਲੈਂਦੇ ਹੋਏ ਕਿ ਇਹ ਇਨਸਾਨ ਕਾਲਾ ਕਹਿ ਕੇ, ਸਭ ਕਾਲੇ ਦਾ ਕੀ ਮਤਲਬ ਹੈ?
ਹੂੰ ਹੂੰ ਹੂੰ
ਅੱਧਾ ਪੰਜਾਬ ਕਾਲਾ ਹੈ, ਅੱਧਾ ਭਾਰਤ ਕਾਲਾ ਹੈ, ਤੂੰ ਕਾਲੇ ਰੰਗ ਤੋਂ ਕੀ ਸਾਬਿਤ ਕੀ ਕਰਨਾ ਚਾਹੁੰਦਾ ਹੈ?
ਬਿਲਕੁਲ।
ਜੋ ਇਹਨਾਂ ਦੇ ਮਨ ਦੀ ਹੀਨ ਭਾਵਨਾ ਹੈ ਦਲਿਤਾਂ ਦੇ ਪ੍ਰਤੀ, ਜੋ ਇਹ ਦੇਖਦੇ ਨੇ ਸਾਨੂੰ, ਇਹ ਸੈਕਿੰਡ ਕਲਾਸ ਸਿਟੀਜ਼ਨ ਸਮਝਦੇ ਨੇ ਸਾਹਿਬ ਸਾਨੂੰ।
ਹੂੰ ਹੂੰ
ਇਹਨਾਂ ਨੂੰ ਅੱਜ ਤੱਕ ਇਹੀ ਨਹੀਂ ਪਚਾ ਪਾਏ ਕਿ ਇਹ ਲੋਕ ਕਿੱਦਾਂ ਬਰਾਬਰ ਤੇ ਕਿੱਦਾਂ ਆ ਗਏ, ਜਿਨ੍ਹਾਂ ਨੂੰ ਅਸੀਂ ਦਰਾਂ ਦੇ ਬਾਹਰ ਰੱਖ ਕੇ, ਜਿਨ੍ਹਾਂ ਨੂੰ ਅੱਡ ਬਰਤਨ ਦੇ ਕੇ, ਜੋ ਪਿਛਲੇ ਪੰਜ ਸੌ ਸਾਲ ਤੋਂ ਗੁਲਾਮੀ ਝੱਲਦੇ ਆਏ ਨੇ, ਜਿੱਥੇ ਇਹ ਲੰਘ ਜਾਂਦੇ ਸੀਗੇ ਤੇ ਉਹਦੇ ਪਿੱਛੇ ਇਹਨਾਂ ਦੀਆਂ ਲੱਕ ਦੇ ਨਾਲ ਝਾੜੂ ਬੰਨ ਦਿੱਤਾ ਜਾਂਦਾ ਸੀ, ਇਹਨਾਂ ਦੀਆਂ ਔਰਤਾਂ ਨੂੰ ਛਾਤੀ ਤੋਂ।
ਹੂੰ ਹੂੰ ਹਰਨੂਰ ਜੀ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਪਰਿਵਾਰਕ ਮੈਂਬਰ ਹੋ, ਪਰਿਵਾਰਕ ਮੈਂਬਰ ਸਨ ਬੂਟਾ ਸਿੰਘ ਤੁਹਾਡੇ, ਸਵਰਗੀ ਬੂਟਾ ਸਿੰਘ ਜੀ, ਤਾਂ ਪਰਿਵਾਰ ਤੇ ਕਿਹੋ ਜਿਹਾ ਅਸਰ ਪੈਂਦਾ?
ਜੀ
ਕਿਉਂਕਿ ਰਾਜਾ ਵੜਿੰਗ ਦੇ ਵੱਲੋਂ ਸਿਆਸੀ ਬਿਆਨ ਦਿੱਤਾ ਗਿਆ ਜਾਂ ਫਿਰ ਉਦਾਂ ਹੀ ਸੰਬੋਧਨ ਕਰਦੇ ਹੋਏ ਮੂੰਹ ਦੇ ਵਿੱਚੋਂ ਇਹ ਬਿਆਨ ਨਿਕਲ ਗਿਆ, ਇਹ ਤਾਂ ਬਾਅਦ ਦੀ ਗੱਲ ਹੈ, ਉਹ ਜਾਣਦੇ ਨੇ ਜਾਂ ਫਿਰ ਕਾਂਗਰਸ ਪਾਰਟੀ ਕੀ ਸਟੈਂਡ ਹੈ ਉਹ ਆਪਾਂ ਜਿਹੜਾ ਕਿ ਸਵਾਲ ਕਰ ਲਾਂਗੇ, ਪਰ ਪਰਿਵਾਰ ਤੇ ਕਿਹੋ ਜਿਹਾ ਅਸਰ ਪੈਂਦਾ ਹੈ ਇਸ ਤਰੀਕੇ ਦੇ ਬਿਆਨਾਂ ਨਾਲ?
ਦੇਖੋ, ਇਹ ਸਭ ਤੋਂ ਪਹਿਲਾਂ ਜਦ ਸਰਦਾਰ ਜੀ ਬਾਰੇ ਇਸ ਇੱਦਾਂ ਦੀ ਇਹਨਾਂ ਨੇ ਭੱਦੀ ਸ਼ਬਦਾਵਲੀ ਯੂਜ਼ ਕਰਕੇ ਜਦੋਂ ਇਸ ਵੀਡੀਓ ਨੂੰ ਮੇਰੇ ਸਾਹਮਣੇ ਮੈਂ ਦੇਖਿਆ ਕਿ ਮੇਰੇ ਸਰਦਾਰ ਜੀ ਦੀ ਬੇਟੇ, ਮੇਰੇ ਚਾਚਾ ਜੀ ਸਰਦਾਰ ਸਰਬਜੋਤ ਸਿੰਘ ਜੀ ਤੇ ਉਹਨਾਂ ਦੀ ਬੇਟੀ ਮੇਰੀ ਭੂਆ ਜੀ ਗੁਰਕੀਰਤ ਕੌਰ ਜੀ, ਐਡਵੋਕੇਟ ਗੁਰਕੀਰਤ ਕੌਰ ਜੀ, ਉਹਨਾਂ ਨਾਲ ਮੇਰੀ ਗੱਲ ਹੋਈ।
ਹੂੰ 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 ਹੂੰ
ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਕਿ ਤੂੰ ਸਵੇਰੇ ਉੱਠਦੇ ਹੀ ਅੱਜ ਹੀ ਇਹ ਰਾਜੇ ਵੜਿੰਗ ਨੂੰ ਇਸ ਚੀਜ਼ ਦਾ ਜਵਾਬ ਦੇਂਗਾ। ਤੇ ਆਏ ਬਤੌਰ ਸਾਨੂੰ ਜਿੱਥੇ ਸਰਦਾਰ ਸਰਦਾਰ ਬੂਟਾ ਸਿੰਘ ਦੀ ਸ਼ਖਸੀਅਤ ਤੇ ਮਾਣ ਹੈ, ਉਹਨਾਂ ਦਾ ਪਰਿਵਾਰ ਵਿੱਚੋਂ ਹੋਣ ਦਾ ਮਾਣ ਹੈ, ਉਹਨਾਂ ਦੇ ਕੀਤੇ ਕੰਮਾਂ ਦੇ ਉੱਤੇ ਮਾਣ ਹੈ।
ਹੂੰ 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 ਹੂੰ
ਜਲੰਧਰ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ, ਮੁਸਤਾਪੁਰ ਤੋਂ ਉੱਠ ਕੇ, ਉਹ ਇੰਨੇ ਗੁਰਬਤ ਸੀਗੇ ਪਰਿਵਾਰ ਦੇ ਵਿੱਚੋਂ ਸੀਗੇ, ਜਿੱਥੇ ਉਹਨਾਂ ਦੇ ਫਾਦਰ ਸਾਹਿਬ ਪਿੰਡ ਵਿੱਚ ਸਾਈਕਲ ਦੇ ਉੱਤੇ ਕੱਪੜੇ ਵੇਚਿਆ ਕਰਦੇ ਸੀ ਤੇ ਉਹ ਪਿੱਪਲ ਦੇ ਪੱਤੇ ਬੰਨ ਬੰਨ ਕੇ ਕਾਲਜ ਪੜ੍ਹਨ ਜਾਂਦੇ ਸੀ।
ਤਾਂ ਕਿਹਾ ਜਾ ਸਕਦਾ ਹੈ ਕਿ ਡਿਗਨਿਟੀ ਤੇ ਵਾਰ ਕੀਤਾ ਗਿਆ ਹੈ, ਪਰਿਵਾਰ ਨੂੰ ਕਾਫੀ ਦੁੱਖ ਲੱਗਿਆ।
ਉਸ ਉਸ ਡਿਗਨਿਟੀ ਤੇ ਸਾਹਿਬ ਸਾਹਿਬ ਅਸੀਂ ਇਸ ਚੀਜ਼ ਦੇ ਉਹਨਾਂ ਦੀ ਸ਼ਖਸੀਅਤ ਇੰਨੀ ਉੱਚੀ ਹੈ, ਉਸ ਦੇ ਖਿਲਾਫ ਤੂੰ ਕਰਕੇ ਗੱਲ ਕਰਨਾ, ਉਸ ਇਨਸਾਨ ਨੂੰ ਕਾਲਾ ਕਹਿ ਕੇ ਸੰਬੋਧਿਤ ਕਰਨਾ, ਉਸ ਇਨਸਾਨ ਨੂੰ ਪੱਠੇ ਕੁਤਰਨ ਵਾਲਾ ਕਹਿਣਾ, ਉਸ ਇਨਸਾਨ ਨੂੰ ਇੱਕ ਮਜਬੀ ਕਹਿਣਾ, ਇੱਕ ਬਾਲਮੀਕੀਆ ਕਹਿਣਾ, ਇਹ ਦੱਸਣਾ ਕਿ ਉਹ ਇੱਕ ਨੀਚਲੀ ਹੇਠਲੀ ਜਾਤੀ ਦਾ ਬੰਦਾ ਸੀ, ਪਰ ਕਾਂਗਰਸ ਨੇ ਉਹਨੂੰ ਚੱਕ ਕੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਹੂੰ ਬਿਲਕੁਲ। ਹੂੰ ਹੂੰ ਠੀਕ ਹੈ, ਅਸੀਂ ਜਵਾਬ ਲੈ ਲੈਂਦੇ ਹਾਂ।
ਇਹ ਇਹਨਾਂ ਉੱਚੀਆਂ ਜਾਤਾਂ ਵਾਲੇ ਲੋਕਾਂ।
ਕਾਂਗਰਸ ਦੇ ਬੁਲਾਰੇ ਸਾਡੇ ਨਾਲ ਜਸਪ੍ਰੀਤ ਸਿੰਘ ਨਰਵਾਲ ਜੁੜੇ ਹੋਏ ਨੇ, ਬਹੁਤ ਬਹੁਤ ਸਵਾਗਤ ਹੈ। ਜਸਪ੍ਰੀਤ ਜੀ, ਕਿਸ ਤਰੀਕੇ ਨਾਲ ਦੇਖ ਰਹੇ ਹੋ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਇਸ ਬਿਆਨ ਨੂੰ? ਕਾਂਗਰਸ ਪਾਰਟੀ ਕੀ ਸਟੈਂਡ ਲੈ ਰਹੀ ਹੈ ਇਸ ਤੇ? ਮੁਆਫੀ ਹਾਲਾਂਕਿ ਉਹਨਾਂ ਦੇ ਵੱਲੋਂ ਮੰਗ ਲਈ ਗਈ ਹੈ, ਪਰ ਇਸ ਤੋਂ ਪਹਿਲਾਂ ਵੀ ਜਿਹੜਾ ਖਾਲਿਸਤਾਨ ਨੂੰ ਲੈ ਕੇ ਬਿਆਨ ਦਿੱਤਾ ਗਿਆ ਉਸ ਤੋਂ ਬਾਅਦ ਵੀ ਉਹਨਾਂ ਨੇ ਮਾਫੀ ਮੰਗੀ। ਤੇ ਇਹ ਬਿਆਨ ਜਿਹੜੇ ਨੇ ਇਹ ਸਿਆਸਤ ਨੂੰ ਜਾਂ ਫਿਰ ਸਿਆਸਤ ਦੇ ਵਿੱਚ ਬਣੇ ਰਹਿਣ ਦੇ ਲਈ, ਚਰਚਾ ਦਾ ਵਿਸ਼ਾ ਬਣੇ ਰਹਿਣ ਦੇ ਲਈ ਇਸ ਤਰੀਕੇ ਦੇ ਬਿਆਨ ਦਿੱਤੇ ਜਾ ਰਹੇ ਨੇ, ਜਾਂ ਫਿਰ ਇਹ ਸਲਿੱਪ ਆਫ ਟੰਗ ਸੀ?
ਪਹਿਲਾਂ ਤਾਂ ਮੇਰੇ ਵੱਲੋਂ ਸਾਰੇ ਬੁਲਾਰਿਆਂ ਨੂੰ, ਤੁਹਾਨੂੰ, ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਹਰਨੂਰ ਵੀਰ ਮੇਰਾ ਇੱਥੇ ਬੈਠਾ ਹੈ, ਚਾਹੇ ਉਹ ਅੱਜ ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹ ਸਰਦਾਰ ਬੂਟਾ ਸਿੰਘ ਦੇ ਪਰਿਵਾਰਕ ਮੈਂਬਰ ਨੇ।
ਹੂੰ
ਚਲੋ ਸਾਡੇ ਨਾਲੋਂ ਜ਼ਿਆਦਾ ਪਰਿਵਾਰਕ ਦੇ ਵਿੱਚ ਇਹ ਉੱਥੇ ਵਿਚਰੇ ਨੇ, ਪਰ ਸਾਡਾ ਏਰੀਆ ਇੱਕ ਹੈ। ਜੇ ਮੁਸਤਾਪੁਰ ਦੀ ਗੱਲ ਕੀਤੀ ਜਾਵੇ, ਜੇ ਜਿੱਥੋਂ ਮੈਂ ਬਿਲੋਂਗ ਕਰਦਾ, ਸੋ ਸਾਡਾ ਏਰੀਆ ਵਾਕਈ ਹੀ ਜਿਸ ਵੇਲੇ ਸਰਦਾਰ ਬੂਟਾ ਸਿੰਘ ਨੇ ਜਾ ਕੇ ਸਾਡੇ ਏਰੀਆ ਦੀ ਰਿਪਰੈਜ਼ੈਂਟੇਸ਼ਨ ਕੀਤੀ ਹੈ, ਚਾਹੇ ਉਹ ਤੁਸੀਂ ਸਭ ਤੋਂ ਜ਼ਿਆਦਾ ਲੌਂਗ ਰਨਿੰਗ ਜਿਹੜਾ ਕਿ ਲੋਕ ਸਭਾ ਦੇ ਵਿੱਚ ਮੈਂਬਰ ਰਹੇ ਹੋਣ, ਚਾਹੇ ਉਹਨਾਂ ਨੇ ਐਜ਼ ਏ ਗਵਰਨਰ, ਚਾਹੇ ਭਾਰਤ ਦੀ ਹੋਮ ਮਿਨਿਸਟਰੀ।
ਹੂੰ ਹੂੰ
ਦੇਖੋ, ਭਾਰਤ ਦੀ ਹੋਮ ਮਿਨਿਸਟਰੀ ਜਿਹੜੀ ਹੈ ਉਹਦੇ ਲਈ ਜਿਹੜਾ ਹੈਗਾ ਕਿ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਚੁਣਿਆ ਸੀ।
ਹੂੰ
ਚਾਹੇ ਉਹਦੇ ਵਿੱਚ ਉਹਨਾਂ ਨੇ ਜੇ ਗੱਲ ਕੀਤੀ ਜਾਵੇ, ਉਹ ਕੋਈ ਛੋਟੀ ਮੋਟੀ ਸ਼ਖਸੀਅਤ ਨਹੀਂ ਸੀ, ਬਹੁਤ ਪੜ੍ਹੇ ਲਿਖੇ ਸੀਗੇ, ਪਰ ਜਿੱਥੋਂ ਉਹ ਉੱਠ ਕੇ ਆਏ ਸੀਗੇ, ਦੇਖੋ ਸਾਡੇ ਦਾਦੇ ਪੜਦਾਦੇ ਵੀ ਉਹ ਉਤੋਂ ਆਏ। ਸੋ ਰੰਗ ਦੀ ਜੇ ਗੱਲ ਕੀਤੀ ਜਾਵੇ, ਰੰਗ ਨੈਚੁਰਲੀ ਸਾਡਾ ਵੀ ਉਹੀ ਰੰਗ ਹੈ ਜੋ ਸਰਦਾਰ ਬੂਟਾ ਸਿੰਘ ਦੀ ਜੀ ਦਾ ਸੀ, ਜੋ ਸਾਡੇ ਦਾਦੇ ਪੜਦਾਦਿਆਂ ਦਾ ਸੀ, ਕਿਉਂਕਿ ਸਾਡਾ ਬਹੁਤ ਇਹ ਟਿੱਬਿਆਂ ਵਾਲਾ ਏਰੀਆ ਸੀ, ਗਰਮ ਏਰੀਆ ਸੀ।
ਹੂੰ
ਸੋ ਜਿਹੜੀ ਹੁੰਦੀ ਹੈ ਕਿ ਉਸ ਵੇਲੇ ਜੋ ਉਹਨਾਂ ਦਾ ਕਹਿਣ ਦਾ ਲਹਿਜਾ ਸੀ,
ਹੂੰ ਹੂੰ
ਜੇ ਗੱਲ ਕਰੀਏ ਰਾਜਾ ਵੜਿੰਗ ਜੀ ਦਾ, ਸੋ ਉਹਨੂੰ ਆਪਾਂ ਸਾਰਿਆਂ ਨੇ ਦੇਖੋ ਕਿ ਇਹ ਚੀਜ਼ ਹੈ ਕਿ ਕਈ ਵਾਰੀ ਗੱਲ ਬੰਦਾ ਕਰਨੀ ਕੁਛ ਚਾਹੁੰਦਾ ਹੁੰਦਾ, ਪਰ ਉਹਦਾ ਮਾਇਨਾ ਕੁਛ ਹੋਰ ਨਿਕਲ ਜਾਂਦਾ।
ਹੂੰ
ਔਰ ਉਹਨਾਂ ਨੇ ਉਸ ਚੀਜ਼ ਦੀ ਮਾਫੀ ਵੀ ਮੰਗੀ ਹੈ ਲੋਕਾਂ ਦੇ ਕੋਲ ਕਿ ਜੇ ਕਿਸੇ
ਤੁਹਾਨੂੰ ਕੀ ਲੱਗ ਰਿਹਾ ਕੌਣ ਮਾਇਨੇ ਅਲੱਗ ਤਰੀਕੇ ਨਾਲ ਬਣਾ ਰਿਹਾ ਹੈ ਇਸ ਬਿਆਨ ਦੇ? ਜੇ ਰਾਜਾ ਵੜਿੰਗ ਸਾਹਿਬ ਨੇ ਬਿਆਨ ਹੀ ਕਿਸੇ ਜਾਤੀ ਸੂਚਕ ਜਾਂ ਸ਼ਬਦ ਨਾ ਵਰਤ ਕੇ ਕੀਤਾ ਹੋਵੇ?
ਦੇਖੋ ਉਹਨਾਂ ਦੇ ਬਿਆਨ ਦੇ ਦੇਖੋ ਨਹੀਂ ਜਾਤੀ ਦੇ ਨਹੀਂ ਨਹੀਂ ਦੇਖੋ ਦੇਖੋ ਜਾਤੀ ਸੂਚਕ ਅੱਜ ਕੱਲ ਆਪਾਂ ਕਰਨ ਲੱਗ ਪਏ, ਪਹਿਲਾਂ ਚਾਹੇ ਚਾਹੇ ਮੇਰੀ ਮੇਰੀ ਬੇਨਤੀ ਸੁਣੋ,
ਕਿਉਂਕਿ ਬੋਲਣ ਦੇ ਲਹਿਜੇ ਤੋਂ ਵੀ ਪਤਾ ਚੱਲਦਾ ਹੈ ਨਾ ਕਿ ਬੋਲਣ, ਤੁਸੀਂ ਧਿਆਨ ਨਾਲ ਜੇਕਰ ਬਿਆਨ ਸੁਣਿਆ ਉਸ ਦੇ ਵਿੱਚ ਕਿਸ ਤਰੀਕੇ ਨਾਲ ਲਹਿਜੇ ਨਾਲ ਬੋਲਿਆ ਉਹਨਾਂ ਨੇ, ਤੂੰ ਤੜਾਕ ਇਸਤੇਮਾਲ ਕਰਕੇ ਮਾਣਯੋਗ ਬੂਟਾ ਸਿੰਘ ਬਾਰੇ।
ਮੇਰੀ ਮੇਰੀ ਬੇਨਤੀ ਮੇਰੀ ਮੇਰੀ ਬੇਨਤੀ ਸੁਣੋ, ਬੂਟਾ ਸਿੰਘ ਜੀ ਬਾਰੇ ਤੂੰ ਤੜਾਕ ਨਹੀਂ ਉਹ ਕਰ ਸਕਦੇ।
ਜੀ ਜਸਪ੍ਰੀਤ ਜੀ।
ਉਹਨਾਂ ਨੇ ਬਾਅਦ ਚੋਂ ਦੱਸਿਆ ਵੀ ਹੈ, ਉਹਨਾਂ ਨੇ ਲਾਈਵ ਹੋ ਕੇ ਵੀ ਗੱਲ ਕੀਤੀ ਹੈ ਕਿ ਉਹ ਮੇਰੇ ਪਿਤਾ ਸਮਾਨ ਨੇ, ਔਰ ਜਿੱਥੇ ਤੱਕ ਉਹਨਾਂ ਦੀ ਰਿਸਪੈਕਟ ਹੈ, ਅਸੀਂ ਉਹਨਾਂ ਦੀ ਰਿਸਪੈਕਟ ਉਹਨਾਂ ਦੀ ਦੇਸ਼ ਨੂੰ ਦੇਣ ਨਹੀਂ ਭੁਲਾ ਸਕਦੇ।
ਜੀ ਜੀ ਹੂੰ ਹੂੰ
ਔਰ ਜੋ ਉਹਨਾਂ ਨੇ ਇੱਕ ਸੈੱਟ ਕੀਤਾ ਸੀ, ਇੱਕ ਟ੍ਰੈਂਡ ਸੈੱਟ ਕੀਤਾ, ਜਿਸ ਤਰੀਕੇ ਦੇ ਨਾਲ ਅੱਜ ਆਪਾਂ ਗੱਲ ਕਰਦੇ ਕਿ ਮੁਸਤਾਪੁਰ ਦੇ ਵਿੱਚੋਂ ਉੱਠ ਕੇ ਉਹਨਾਂ ਨੂੰ ਦੇਖਦੇ ਹੋਏ, ਚਾਹੇ ਸਾਡੇ ਬਜ਼ੁਰਗ ਜਿਹੜੇ ਸੀਗੇ ਉਹ ਬਲਦਾਂ ਦੇ ਨਾਲ ਖੇਤੀ ਕਰਦੇ ਸੀ, ਸੋ ਉਹਨਾਂ ਦੇ ਨਾਲ ਗਹਿਰੇ ਪਿਆਰ ਸੀਗੇ, ਸੰਬੰਧ ਸੀਗੇ।
ਹੂੰ ਹੂੰ
ਸੋ ਹੌਲੀ ਹੌਲੀ ਸਾਡੇ ਜਿਹੜੇ ਬਾਪ ਸੀਗੇ, ਮੇਰੇ ਪਿਤਾ ਜੀ, ਮੇਰੇ ਤਾਇਆ ਜੀ, ਉਹਨਾਂ ਨੂੰ ਇਹਨਾਂ ਤੋਂ ਪ੍ਰੇਰਣਾ ਮਿਲੀ ਹੈ, ਔਰ ਉਹ ਬਕਾਇਦਾ ਤੌਰ ਤੇ ਬਹੁਤ ਏਰੀਆ ਉਹਨਾਂ ਤੋਂ ਬਾਅਦ ਚੋਂ ਪੜ੍ਹ ਕੇ ਨਿਕਲਿਆ, ਔਰ ਸਾਡੇ ਏਰੀਆ ਦੇ ਵਿੱਚੋਂ ਜੱਜ, ਵਕੀਲ ਬਹੁਤ ਸਾਰੇ ਉਹਨਾਂ ਦੇ ਬਾਅਦ ਵਿੱਚ ਬਣੇ ਨੇ, ਕਿਉਂਕਿ ਉਹ ਇੱਕ ਕੀ ਕਹਿੰਦੇ ਹੁੰਦੇ, ਇੱਕ ਬੰਦਾ ਜਿਹਨੇ ਜਿਹਨੇ ਇੱਕ ਰਸਤਾ ਬਣਾਇਆ, ਇੱਕ ਸੈੱਟ ਕੀਤਾ ਲੋਕਾਂ ਦੇ ਲਈ, ਉਹਨਾਂ ਨੇ ਕੋਈ ਜਾਤ ਬਰਾਦਰੀ ਨਹੀਂ ਦੇਖੀ।
ਹੂੰ ਹੂੰ
ਸਰਦਾਰ ਬੂਟਾ ਸਿੰਘ ਜੀ ਕੋਲ, ਚਾਹੇ ਅੱਜ ਹਰਨੂਰ ਜੀ ਦੇ ਪਿਤਾ ਜੀ ਜਿਹੜੇ ਨੇ ਜੋਗਿੰਦਰ ਮਾਨ ਜੀ, ਜਿਸ ਵੇਲੇ ਉਹ ਮਿਨਿਸਟਰ ਵੀ ਰਹੇ ਨੇ ਪੰਜਾਬ ਦੇ, ਉਹਨਾਂ ਦੇ ਕੋਲ ਬਿਨਾਂ ਕੋਈ ਜਾਤ ਪਾਤ ਦੇ ਸਾਰੇ ਲੋਕ ਜਿਹੜੇ ਨੇ ਕਿ ਉਹਨਾਂ ਦੇ ਕੋਲ ਆਪਣੇ ਕੰਮ ਕਰਾਉਣ ਜਾਂਦੇ ਰਹੇ ਨੇ ਲੋਕ ਇਹਨਾਂ।
ਹੂੰ
ਔਰ ਇਸ ਗੱਲ ਦੇ ਵਿੱਚ ਕੋਈ ਵੀ ਦੋ ਰਾਏ ਨਹੀਂ ਹੈ ਕਿ ਚਾਹੇ ਤਾਂ ਮਾਨ ਪਰਿਵਾਰ ਹੋਵੇ, ਚਾਹੇ ਬੂਟਾ ਸਿੰਘ ਜੀ ਹੋਣ, ਉਹਨਾਂ ਨੇ ਏਰੀਏ ਨੂੰ ਹਮੇਸ਼ਾ ਪਹਿਲ ਦਿੱਤੀ ਸੀ ਔਰ ਏਰੀਏ ਨੂੰ ਕੰਮ ਕੀਤੇ ਔਰ ਨਾਲ ਦੇ ਨਾਲ ਪੰਜਾਬ ਦੇ ਕੰਮ ਬਹੁਤ ਕੀਤੇ ਨੇ।
ਹੂੰ
ਸੋ ਇਸ ਤਰੀਕੇ ਦੀ ਕੋਈ ਵੀ ਗੱਲ ਨਹੀਂ ਹੈ। ਕਾਂਗਰਸ 'ਚ ਰਹੇ ਨੇ, ਉਹਨਾਂ ਦਾ ਇੱਕ ਹੀ ਮਾਇਨਾ ਸੀ ਕਿ ਅੱਜ ਦੀ ਡੇਟ ਦੇ ਵਿੱਚ ਜਿੱਥੇ ਕਿ ਭਾਜਪਾ ਸ਼ਾਸਕ ਜਿਹੜੇ ਪ੍ਰਦੇਸ਼ ਨੇ, ਜਿੱਥੇ ਚਾਹੇ ਅੱਜ ਆਈ ਪੀ ਐਸ ਅਫਸਰ ਤੱਕ ਬਣੇ ਨੇ ਸਾਡੇ ਦਲਿਤ ਸਮਾਜ ਤੋਂ ਬੰਦੇ, ਉਹਨਾਂ ਦੀਆਂ ਉਹਨਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪੈ ਰਹੀਆਂ ਨੇ।
ਹੂੰ ਹੂੰ ਹੂੰ
ਜਿੱਦਾਂ ਅੱਜ ਯੂਪੀ ਦੇ ਵਿੱਚ ਜਾ ਕੇ ਦੇਖ ਲਓ, ਐਮਪੀ ਦੇ ਵਿੱਚ ਜਾ ਕੇ ਦੇਖ ਲਓ, ਅੱਜ ਰਾਜਸਥਾਨ 'ਚ ਜਾ ਕੇ ਦੇਖ ਲਓ, ਹਰਿਆਣੇ 'ਚ ਜਾ ਕੇ ਦੇਖ ਲਓ, ਔਰ ਉਸ ਦੇ ਨਾਲ ਨਾਲ ਕੇਂਦਰ ਦੇ ਵਿੱਚ ਦੇਖੋ, ਕੇਂਦਰ ਦੇ ਵਿੱਚ ਕੋਈ ਵੀ ਪੰਜਾਬ ਤੋਂ ਜਿਹੜੇ ਦਲਿਤ ਸਮਾਜ ਦੇ ਵਿੱਚੋਂ ਬੰਦੇ ਗਏ ਨੇ, ਉਹਨਾਂ ਨੂੰ ਕੋਈ ਵੀ
ਹੂੰ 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 ਪਰ ਜਸਪ੍ਰੀਤ ਜੀ, ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ? ਵਿਰੋਧੀਆਂ ਦੇ ਵੱਲੋਂ ਤਾਂ ਮੁੱਦਾ ਚੱਕਿਆ ਜਾ ਰਿਹਾ, ਤਰਨਤਾਰਨ ਜ਼ਿਮਨੀ ਚੋਣਾਂ ਦੇ ਨਾਲ ਇਸ ਨੂੰ ਜੋੜਿਆ ਜਾ ਰਿਹਾ। ਜਿਹੜੇ ਦੋ ਬਿਆਨ ਆਏ ਨੇ, ਦੋਨੇ ਬਿਆਨ ਤਰਨਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਆਏ ਨੇ, ਉਸੇ ਦੌਰਾਨ ਆਏ ਨੇ, ਸੰਬੋਧਨ ਦੇ ਦੌਰਾਨ ਆਏ ਨੇ, ਕਿਉਂਕਿ ਤੇਤੀ ਪਰਸੈਂਟ, ਮੈਂ ਇਸ ਗੱਲ ਨੂੰ ਇਸ ਕਰਕੇ ਮੈਂਸ਼ਨ ਕਰ ਰਿਹਾ ਕਿਉਂਕਿ ਜੇਕਰ ਦੋ ਹਜ਼ਾਰ ਗਿਆਰਾਂ ਸੈਂਸੈਕਸ ਦੀ ਗੱਲ ਕਰਾਂ ਮੈਂ, ਤਾਂ ਉਹਦੇ ਵਿੱਚ ਤੇਤੀ ਪਰਸੈਂਟ ਜਿਹੜੀ ਤਰਨਤਾਰਨ ਦੀ ਪੋਪੂਲੇਸ਼ਨ ਹੈ, ਐਸਸੀ ਭਾਈਚਾਰਾ ਹੈ।
ਦੇਖੋ ਤਰਨ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਦੇਖੋ ਨੇ ਪੈਰਾਂ ਤੇ ਪੈਰਾਂ ਤੇ ਕੁਲਾੜੀ ਮਾਰਨ ਵਾਲੇ ਨਹੀਂ, ਜਿਹੜੇ ਉਸ ਸਭਾ ਦੇ ਵਿੱਚ ਲੋਕ ਬੈਠੇ ਸੀ ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਅੱਗੇ ਲੈ ਕੇ ਜਾਓ।
ਇਹ ਆਪਣੇ ਪੈਰਾਂ ਤੇ ਕੁਲਾੜੀ ਮਾਰਨ ਵਾਲੀ ਗੱਲ ਤਾਂ ਨਹੀਂ ਹੋ ਰਹੀ?
ਜੇ ਅੱਜ ਸਰਦਾਰ ਬੂਟਾ ਸਿੰਘ ਜੇ ਅੱਜ ਸਰਦਾਰ ਬੂਟਾ ਸਿੰਘ ਉਹ ਉਹ ਅੱਜ ਤੋਂ ਜੇ ਤੁਸੀਂ ਪੰਜਾਹ ਸਾਲ ਪਿੱਛੇ ਲੈ ਜਾਓ ਤਾਂ ਮੁਸਤਾਪੁਰ ਦੇ ਹਾਲਾਤ ਹਰਨੂਰ ਜੀ ਵੀ ਦੱਸ ਸਕਦੇ ਨੇ, ਇਹਨਾਂ ਦੇ ਪਰਿਵਾਰ ਦੇ ਵਿੱਚ ਗੱਲਾਂ ਵੀ ਹੁੰਦੀਆਂ ਹੋਣਗੀਆਂ, ਸਾਡੇ ਪਰਿਵਾਰਾਂ 'ਚ ਵੀ ਹੁੰਦੀਆਂ ਕਿ ਬੰਦੇ ਨੂੰ ਪਿੰਡ ਤੋਂ ਆਉਣਾ ਮੁਸ਼ਕਲ ਹੋ ਜਾਂਦਾ ਹੁੰਦਾ ਸੀਗਾ ਜੀਟੀ ਰੋਡ ਤਾਈਂ, ਜਲੰਧਰ ਤੱਕ, ਔਰ ਗੱਡੇ ਖੁੱਭ ਜਾਂਦੇ ਹੁੰਦੇ ਸੀ, ਦੋ ਦੋ ਤਿੰਨ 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 ਚਾਰ ਚਾਰ ਤਿੰਨ ਤਿੰਨ ਚਾਰ ਚਾਰ ਬਲਦਾਂ ਦੀਆਂ ਜੋੜੀਆਂ ਪਾ ਕੇ ਜਿਹੜਾ ਉੱਥੋਂ ਗੱਡਾ ਕੱਢਿਆ ਜਾਂਦਾ ਸੀ।
ਹੂੰ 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 ਚਲੋ ਬੀਜੇਪੀ ਆਗੂ ਵੀ ਜੁੜੇ ਹੋਏ ਨੇ, ਉਹਨਾਂ ਦਾ ਵੀ ਕਲੀਅਰ।
ਔਰ ਉਸ ਏਰੀਏ 'ਚ ਬੂਟਾ ਸਿੰਘ ਜੀ ਨੇ ਉੱਠ ਕੇ ਏਰੀਆ ਦੀ ਡਿਵੈਲਪਮੈਂਟ ਵੀ ਕੀਤੀ, ਪੱਕੀਆਂ ਸੜਕਾਂ ਏਰੀਆ ਨੂੰ ਦਿੱਤੀਆਂ। ਔਰ ਜਿੱਥੇ ਤੁਸੀਂ ਗੱਲ ਕਰੋ ਕਿ ਸਾਡੇ ਏਰੀਏ ਦੀ ਉਦੋਂ ਵੀ ਨੁਮਾਇੰਦਗੀ ਜਿਹੜੀ ਸੀਗੀ ਉਹ ਰਿਜ਼ਰਵ ਹੀ ਸੀਗੀ ਕਰਤਾਰਪੁਰ ਹਲਕਾ, ਅੱਜ ਵੀ ਰਿਜ਼ਰਵ, ਔਰ ਬਕਾਇਦਾ ਤੌਰ ਤੇ ਕੋਈ ਵੀ ਇੱਥੇ ਕੋਈ ਪ੍ਰੋਬਲਮ ਨਹੀਂ ਹੁੰਦੀ।
ਹੂੰ ਚਲੋ ਠੀਕ ਹੈ ਜਸਪ੍ਰੀਤ ਜੀ, ਮੇਰੇ ਕੋਲ ਸਮਾਂ ਘੱਟ ਹੈ, ਮੈਂ ਬੀਜੇਪੀ ਬੀਜੇਪੀ ਆਗੂ ਦਾ ਵੀ ਰਿਐਕਸ਼ਨ ਲੈਣਾ। ਬੀਜੇਪੀ ਆਗੂ ਸਾਡੇ ਨਾਲ ਜੁੜ ਗਏ ਨੇ, ਗੁਰਚਰਨ ਸਿੰਘ ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ। ਬੀਜੇਪੀ ਦਾ ਕੀ ਸਟੈਂਡ ਹੈ ਇਸ ਤੇ?
ਸ਼ੁਕਰੀਆ।
ਜਿਵੇਂ ਆਮ ਆਦਮੀ ਪਾਰਟੀ ਦੇ ਵੱਲੋਂ ਤਾਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਇਸ ਵੇਲੇ ਵੀ ਚੰਡੀਗੜ੍ਹ ਵਿਖੇ ਕਾਂਗਰਸ ਪਾਰਟੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕਰ ਰਹੀ ਹੈ ਆਮ ਆਦਮੀ ਪਾਰਟੀ, ਬੀਜੇਪੀ ਇਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੀ ਹੈ?
ਬੀਜੇਪੀ ਇਸ ਬਿਆਨ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹੈ ਔਰ ਕਈ ਜਗ੍ਹਾਵਾਂ ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਸਾਡੇ ਜਿਹੜੇ ਐਸਸੀ ਮੋਰਚੇ ਵੱਲੋਂ ਪੁਤਲੇ ਵੀ ਸਾੜੇ ਗਏ ਨੇ, ਵਿਰੋਧ ਵੀ ਕੀਤਾ ਗਿਆ।
ਹੂੰ ਹੂੰ ਬਿਲਕੁਲ।
ਪਰ ਜੇ ਇਹ ਦੇਖਿਆ ਜਾਵੇ ਕਿ ਜੋ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਉਹਨਾਂ ਦਾ ਸਟਾਈਲ ਆ ਗੱਲਬਾਤ ਕਰਨ ਦਾ, ਉਹ ਉਹਨਾਂ ਨੂੰ ਇਹ ਸਟਾਈਲ ਹੈ ਕਿ ਮਸਾਲਾ ਲਾ ਕੇ ਹੈਗੀ ਆ, ਵਧਾ ਚੜਾ ਕੇ ਗੱਲ ਕਰਨੀ ਆ, ਲੋਕਾਂ ਦੇ ਵਿੱਚ ਇਹ ਲੱਗੇ ਕਿ ਹਾਂ ਜੇ ਮੈਂ ਤੁਹਾਡੇ ਵਰਗਾ ਹੀ ਆ, ਤੁਹਾਡੇ ਨਾਲ ਦੀ ਗੱਲ ਕਰਦਾ।
ਹੂੰ ਹੂੰ ਹੂੰ
ਤਾਂ ਉਹ ਗੱਲ ਕਰਦੇ ਕਰਦੇ ਜਿਹੜੀ ਹੈਗੀ ਹੈ ਇਹ ਗੱਲ ਕਰਕੇ ਇੱਕ ਕਸੂਤੇ ਫਸ ਗਏ ਨੇ। ਕਹਿੰਦੇ ਨੇ ਸਿਆਣੇ ਕਹਿੰਦੇ ਆ ਕਿ ਕਮਾਨ ਚੋਂ ਨਿਕਲਿਆ ਤੀਰ ਤੇ ਜ਼ਬਾਨ ਚੋਂ ਨਿਕਲੇ ਸ਼ਬਦ, ਉਹ ਮੁੜ ਕੇ ਵਾਪਸ ਨਹੀਂ ਆਉਂਦੇ।
ਹੂੰ ਗੁਰਚਰਨ ਜੀ, ਤੁਹਾਨੂੰ ਕੀ ਲੱਗਦਾ ਹੈ ਇਹ ਸਲਿੱਪ ਆਫ ਟੰਗ ਸੀ ਜਾਂ ਫਿਰ ਜਾਣਬੁੱਝ ਕੇ ਦਿੱਤਾ ਹੋਇਆ ਬਿਆਨ ਹੈ, ਕਿਉਂਕਿ ਤਰਨ ਤਾਰਨ ਜ਼ਿਮਨੀ ਚੋਣਾਂ ਨੇ?
ਨਹੀਂ, ਸਲਿੱਪ ਆਫ ਟੰਗ ਨਹੀਂ ਜੀ। ਇੱਕ ਦੇਖੋ, ਇੱਕ ਨੈਸ਼ਨਲ ਲੀਡਰ ਆ ਬੰਦਾ, ਤੁਸੀਂ ਦੇਖੋ ਨੈਸ਼ਨਲ ਪ੍ਰੈਜ਼ੀਡੈਂਟ ਰਿਹਾ ਹੈਗਾ ਯੂਥ ਯੂਥ ਦਾ, ਔਰ ਉਹ ਪੰਜਾਬ ਦੇ ਵਿੱਚ ਕੈਬਨਿਟ ਮਿਨਿਸਟਰ ਵੀ ਰਹੇ ਹੈਗੇ ਨੇ, ਹੁਣ ਵੀ ਉਹਨਾਂ ਕੋਲੇ ਪੰਜਾਬ ਦੀ ਕਮਾਂਡ ਆ।
ਜੀ,
ਜੇ ਇਹਨਾਂ ਦੀ ਸਲਿੱਪ ਆਫ ਟੰਗ ਆ ਤੇ ਫਿਰ ਤਾਂ ਬੜੀ ਬਹੁਤ ਨਮੋਸ਼ੀ ਵਾਲੀ ਗੱਲ ਆ ਸਾਡੇ ਜੇ ਪੰਜਾਬ ਦੇ ਲੀਡਰ ਇਸ ਤਰ੍ਹਾਂ ਦੀ ਕੋਈ ਗੱਲ ਕਰਦੇ ਨੇ। ਤਾਂ ਮੈਂ ਕਹਿਣਾ ਚਾਹੁੰਦਾ ਕਿ ਗੁਰਬਾਣੀ ਦੇ ਵਿੱਚ ਵੀ ਹੈ ਕਿ ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ।
ਹੂੰ ਜੀ।
ਕਿਉਂ ਵੱਖਰੀਆਂ ਵੱਖਰੀਆਂ ਗੱਲਾਂ ਕਰਦੇ ਨੇ? ਜੇ ਆਪਾਂ ਗੱਲ ਕਰੀਏ ਕਿ ਤੀਸਰੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ, ਉਹਨਾਂ ਨੇ ਵੀ ਉਹਨਾਂ ਨੇ ਵੀ ਲਿਖਿਆ ਕਿ ਜਾਤ ਕਾ ਗਰਭ ਨਾ ਕਰੈ ਮੂਰਖ।
ਹੂੰ
ਜਿਹੜਾ ਬੰਦਾ ਜਾਤ ਦਾ ਗਰਵ ਕਰਦਾ ਵੀ ਮੈਂ ਉੱਚ ਸ਼੍ਰੇਣੀ ਦਾ ਹੈਗਾ, ਉਹ ਨੀਚੀ ਸ਼੍ਰੇਣੀ ਦਾ ਹੈਗਾ, ਉਹਨੂੰ ਗੁਰੂ ਮਹਾਰਾਜ ਸਾਹਿਬ ਨੇ ਉਹਨੂੰ ਮੂਰਖ ਕਿਹਾ ਹੈਗਾ।
ਹੂੰ ਜਸਪ੍ਰੀਤ ਜੀ, ਤੁਹਾਨੂੰ ਦਵਾਂਗਾ ਮੈਂ ਸਮਾਂ, ਉਹਨਾਂ ਨੂੰ ਗੱਲ ਕੰਪਲੀਟ ਕਰਨ ਦਿਓ।
ਕਿ ਆਪਾਂ ਕਿਸੇ ਵੀ ਗੁਰੂ ਘਰ ਜਾਂਦੇ ਹੈਗੇ ਆ, ਚੌ ਵਰਨਾਂ ਦੇ ਸਾਂਝਾ ਗੁਰੂ ਘਰ ਹੈਗਾ ਜੀ।
ਜੀ ਗੁਰਚਰਨ ਜੀ, ਤੁਸੀਂ ਆਪਣੀ ਗੱਲ ਕੰਪਲੀਟ ਕਰ ਲਈ?
ਜੀ ਜਿੰਨੇ ਮੈਂ ਕਰ ਰਿਹਾ ਜੀ, ਤੁਸੀਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਓ, ਉਹਦੇ ਚਾਰ ਦਰਵਾਜ਼ੇ ਨੇ, ਹਰ ਧਰਮ ਵਾਸਤੇ, ਹਰ ਜਾਤ ਵਾਸਤੇ, ਹਰ ਫਿਰਕੇ ਵਾਸਤੇ, ਕੋਈ ਵੀ ਇਨਸਾਨ ਇਨਸਾਨ ਵਾਸਤੇ, ਹਰ ਮਨੁੱਖਤਾ ਵਾਸਤੇ ਖੁੱਲੇ ਨੇ।
ਹੂੰ ਬਿਲਕੁਲ। ਹੂੰ
ਤਾਂ ਜੇ ਸਾਨੂੰ ਗੁਰਬਾਣੀ ਇਹ ਸਿਖਾਉਂਦੀ ਹੈਗੀ ਆ ਕਿ ਜਾਤ ਪਾਤ ਊਚ ਨੀਚ ਦੀ ਗੱਲ ਕੋਈ ਕਿਤੇ ਹੈ ਨਹੀਂ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜਿਹੜਾ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਸੀ, ਉਹਨਾਂ ਨੇ ਪੁੱਛਿਆ ਨਹੀਂ ਤੁਸੀਂ ਕਿਹੜੀ ਕਿਹੜੀ ਜਾਤ ਦੇ ਹੋ, ਕਿਹੜੀ ਧਰਮ ਦੇ ਹੋ, ਤਾਂ ਉਹਨਾਂ ਨੇ ਇੱਕ ਬਣਾਇਆ ਸੀ, ਉਹ ਸਿੱਖ ਬਣਾਇਆ ਸੀ, ਮਾਨਸ ਬਣਾਇਆ ਸੀ, ਮਨੁੱਖ ਬਣਾਇਆ ਸੀ।
ਹੂੰ
ਤਾਂ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਰਹਿਣਾ ਚਾਹੀਦਾ।
ਹੂੰ
ਔਰ ਇਸ ਤਰ੍ਹਾਂ ਦੇ ਜਿਹੜੀਆਂ ਹੇਟ ਸਪੀਚ ਜਿਹੜੀਆਂ ਹੈਗੀਆਂ, ਦੇਖੋ ਕਿਸੇ ਨੂੰ ਕਾਲਾ ਕਹਿ ਦੇਣਾ ਗੱਲ ਵੱਖਰੀ ਆ, ਜੇ ਧਰਮ ਦੇ ਜੇ ਤੁਸੀਂ ਰੰਗ ਤੋਂ ਕਿਸੇ ਦਾ ਤੁਸੀਂ ਧਰਮ ਨਹੀਂ ਪਛਾਣ ਸਕਦੇ, ਕਿਸੇ ਦਾ ਤੁਸੀਂ ਉਹਦੀ ਜਾਤ ਨਹੀਂ ਪਛਾਣ ਸਕਦੇ, ਤਾਂ ਜਿਹੜਾ ਕਾਲਾ ਸ਼ਬਦ ਕਿਹਾ ਨਾ ਜੀ, ਕਾਲਾ ਸ਼ਬਦ ਇਸ ਤਰੀਕੇ ਨਾਲ ਕਹਿਣਾ ਉਹ ਚੁਭਣ ਵਾਲੀ ਗੱਲ ਹੈ, ਨਹੀਂ ਕਰਨੀ ਚਾਹੀਦੀ।
ਹੂੰ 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 ਠੀਕ ਹੈ, ਠੀਕ ਹੈ ਗੁਰਚਰਨ ਜੀ, ਸਾਡੇ ਨਾਲ ਵਿੱਕੀ ਪਰੋਚਾ ਜੀ ਜੁੜ ਗਏ ਨੇ, ਧੂਰੀ ਵਿੱਕੀ ਪਰੋਚਾ ਧੂਰੀ ਨੇ। ਮੇਰੇ ਕੋਲ ਸਮਾਂ ਮੇਰੇ ਕੋਲ ਸਮਾਂ ਘੱਟ ਹੈ, ਮੈਂ ਬੀਜੇਪੀ ਦੀ ਵੀ ਜਿਹੜੀ ਲਾਈਨ ਹੈ ਮੈਂ ਸਮਝ ਗਿਆ ਕਿ ਬੀਜੇਪੀ ਕਿਸ ਤਰੀਕੇ ਨਾਲ ਇਸ ਬਿਆਨ ਨੂੰ ਲੈ ਰਹੀ ਹੈ ਰਾਜਾ ਵੜਿੰਗ ਦੇ। ਕਾਂਗਰਸ ਦੇ ਆਗੂ ਨੇ ਉਹ, ਤੁਹਾਨੂੰ ਵੀ ਜਸਪ੍ਰੀਤ ਜੀ ਤੁਹਾਨੂੰ ਵੀ ਮੈਂ ਸਮਾਂ ਦਵਾਂਗਾ। ਵਿੱਕੀ ਪਰੋਚਾ ਜੁੜ ਗਏ ਨੇ। ਰਾਜਾ ਵੜਿੰਗ ਦੇ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕਾਂਗਰਸੀ ਆਗੂ ਦਾ ਕਹਿਣਾ ਹੈ ਕਿ ਬੂਟਾ ਸਿੰਘ ਬਾਰੇ ਜਿਹੜਾ ਬਿਆਨ ਦਿੱਤਾ ਗਿਆ ਉਹ ਮਾਫੀ ਮੰਗ ਲਈ ਗਈ, ਸਲਿੱਪ ਆਫ ਟੰਗ ਹੈ।
ਹੈਲੋ।
ਵਿੱਕੀ ਪਰੋਚਾ ਜੀ, ਤੁਹਾਨੂੰ ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ ਹਾਂਜੀ, ਪਹਿਲਾਂ ਤਾਂ ਸਾਰੇ ਵੀਰਾਂ ਨੂੰ ਜੈ ਭੀਮ ਜੀ। ਤੇ ਵੀਰੇ ਜੀ, ਜਿਹੜੇ ਬਿਆਨ ਨੇ ਜੀ, ਇਹ ਕਾਂਗਰਸ ਪਾਰਟੀ ਦੀ ਸ਼ੁਰੂ ਤੋਂ ਜਿਹੜੀ ਵਿਚਾਰਧਾਰਾ ਉਹ ਇਹੀ ਰਹੀ ਹੈ। ਪਹਿਲਾਂ ਬਾਬਾ ਸਾਹਿਬ ਵੇਲੇ ਵੀ, ਫਿਰ ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਨੇ ਉਦੋਂ ਸੁਨੀਲ ਜਾਖੜ ਜੀ ਪ੍ਰਧਾਨ ਹੁੰਦੇ ਸੀ ਪਾਰਟੀ ਦੇ, ਉਦੋਂ ਵੀ ਉਹਨਾਂ ਨੇ ਇਹੀ ਗੱਲ ਕਹੀ ਸੀ, ਕਹਿੰਦੇ ਪੈਰ ਦੀ ਜੁੱਤੀ ਆਪਾਂ ਸਿਰ 'ਚ ਰੱਖ ਲਈ।
ਹੂੰ ਹੂੰ ਹੂੰ
ਉਦੋਂ ਵੀ ਇਹੀ ਆ, ਹੁਣ ਉਹੀ ਕੰਮ ਰਾਜਾ ਵੜਿੰਗ ਜੀ ਕਰ ਰਹੇ ਨੇ, ਜਿਨ੍ਹਾਂ ਨੇ ਜਦ ਕਿ ਉਹਨਾਂ ਨੂੰ ਪਤਾ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਵੋਟ ਆ ਉਹ ਐਸਸੀ ਸਮਾਜ ਦੀ ਚਾਲੀ ਪਰਸੈਂਟ ਵੋਟ ਹੈ, ਤੇ ਉਹਨਾਂ ਨੇ ਇੱਕ ਰਾਜਨੀਤੀ ਪ੍ਰੋਗਰਾਮ ਦੇ ਵਿੱਚ ਤਰਨਤਾਰਨ ਦੇ ਵਿੱਚ ਜਿਹੜੇ ਪੂਰੇ ਸਮੂਹ ਐਸਸੀ ਸਮਾਜ ਦੇ ਜਿਹੜੇ ਆਪਾਂ ਕਹਾਂਗੇ ਰਹਿਬਰ ਹੈ, ਜਿਨ੍ਹਾਂ ਨੇ ਸਮਾਜ ਲਈ ਕੰਮ ਕੀਤਾ, ਬੂਟਾ ਸਿੰਘ ਜੀ ਸਾਡੇ ਬਹੁਤ ਸਤਿਕਾਰਯੋਗ, ਉਹਨਾਂ ਦੇ ਲਈ ਤੇ ਉੱਥੇ ਕਾਲਾ ਰੰਗ ਬੋਲਿਆ, ਪੱਠੇ ਵੱਢਦੇ ਸੀ।
ਜੀ। ਹੂੰ
ਇੱਕ ਉਹਨਾਂ ਨੇ ਇਹ ਦਿਖਾਇਆ ਵੀ ਜਿਵੇਂ ਇੱਕ ਹੰਕਾਰ ਨਹੀਂ ਹੁੰਦਾ ਬੰਦੇ ਨੂੰ ਜਾਤ ਦਾ, ਉਹ ਜਾਤ ਦਾ ਹੰਕਾਰ ਦਿਖਾਇਆ ਤੇ ਅੱਜ ਉਹ ਮਾਫੀ ਮੰਗ ਰਹੇ ਨੇ।
ਜੀ,
ਜੇ ਆਪਾਂ ਕਿਸੇ ਦਾ ਨੁਕਸਾਨ ਕਰਦੇ ਉਸ ਤੋਂ ਬਾਅਦ ਮਾਫੀ ਮੰਗ ਲਈਏ, ਕੋਈ ਗੱਲ ਮੈਨੂੰ ਤਾਂ ਲੱਗਦਾ ਨਹੀਂ ਇਹ ਸਹੀ ਹੈ। ਪਰ ਕਾਂਗਰਸ ਪਾਰਟੀ ਹਰ ਵਾਰ ਇਹੀ ਕੁਝ ਕਰਦੀ ਹੈ। ਕਾਂਗਰਸ ਪਾਰਟੀ ਜਿਹੜੀ ਸਰੇਆਮ ਚ ਹੋਰ ਪਾਰਟੀਆਂ ਵੀ ਬਹੁਤ ਕਰਦੀਆਂ ਨੇ, ਇਹ ਹਮੇਸ਼ਾ ਹੀ ਜਿਹੜੇ ਐਸਸੀ ਸਮਾਜ ਦੇ ਬਹੁਤ ਬੁੱਧੀਜੀਵੀ ਲੋਕ ਨੇ, ਇਹ ਉਹਨਾਂ ਨੂੰ ਕਦੇ ਨਹੀਂ ਮੰਨਦੇ ਵੀ ਇਹ ਲੋਕ ਬੁੱਧੀਜੀਵੀ ਹੋ ਸਕਦੇ ਨੇ।
ਹੂੰ
ਪਿੱਛੇ ਹੀ ਤੁਸੀਂ ਦੇਖੋਗੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਦੋਂ ਇਹਨਾਂ ਨੇ ਲਾ ਅਫਸਰ ਬਣਾਉਣੇ ਸੀਗੇ।
ਹੂੰ
ਲਾ ਅਫਸਰਾਂ 'ਚ ਇਹਨਾਂ ਨੇ ਰੱਖਤਾ ਵੀ ਜਿਹੜਾ ਐਸਸੀ ਬੀਸੀ ਸਮਾਜ ਹੈ ਜਾਂ ਹੋਰ ਇਹ ਬੁੱਧੀ ਬੁੱਧੀਜੀਵੀ ਲੋਕ ਨਹੀਂ ਹੁੰਦੇ, ਇਸ ਕਰਕੇ ਇਹਨਾਂ ਨੂੰ ਲਾ ਅਫਸਰ ਨਹੀਂ ਰੱਖ ਰੱਖਣਾ।
ਹੂੰ
ਇਹ ਸਾਰੀ ਸਰਕਾਰਾਂ ਦੇ ਵਿੱਚ ਕਿਸੇ ਦੇ ਵਿੱਚ ਜ਼ਿਆਦਾ, ਕਿਸੇ ਦੇ ਵਿੱਚ ਘੱਟ ਹੈ, ਪਰ ਰਾਜਾ ਵੜਿੰਗ ਜੀ ਨੇ ਇੱਕ ਸਰੇਆਮ ਇਹ ਚੀਜ਼ਾਂ ਬੋਲੀਆਂ ਜਿਹਦੇ ਨਾਲ ਪੂਰੇ ਸਮਾਜ 'ਚ ਰੋਸ਼ ਹੈ।
ਹੂੰ
ਅਸੀਂ ਕੀ ਚਾਹੁੰਦੇ ਹਾਂ, ਸਾਰਾ ਐਸਸੀ ਸਮਾਜ ਚਾਹੁੰਦਾ ਵੀ ਇਹਨਾਂ ਦੇ ਉੱਪਰ ਬਣਦੀ ਕਾਰਵਾਈ ਹੋਵੇ, ਐਸਸੀ ਐਕਟ ਦਾ ਪਰਚਾ ਹੋਵੇ, ਤਾਂ ਕਿ ਭਵਿੱਖ ਦੇ ਵਿੱਚ
ਹੂੰ ਤੜੀ ਪਾਰ ਦੀ ਵੀ ਗੱਲ ਆ ਰਹੀ ਹੈ ਸਾਹਮਣੇ ਕਿ ਤੜੀ ਪਾਰ ਕੀਤਾ ਜਾਵੇ ਤਰਨ ਤਾਰਨ ਤੋਂ, ਇਹ ਵੀ ਗੱਲ ਸਾਹਮਣੇ ਆ ਰਹੀ ਹੈ।
ਤੜੀ ਪਾਰ, ਮੈਂ ਕਹਿੰਦਾ ਜੀ ਪੰਜਾਬ ਤੋਂ ਤੜੀ ਪਾਰ ਕਰਨਾ ਚਾਹੀਦਾ ਇਹੋ ਜਿਹੇ ਵਿਅਕਤੀ ਨੂੰ। ਰਾਜਨੀਤੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ।
ਚਲੋ ਕਾਂਗਰਸ ਦੇ ਬੁਲਾਰੇ ਜੁੜੇ ਹੋਏ ਨੇ, ਜਵਾਬ ਲੈ ਲੈਂਦੇ ਆ। ਜਸਪ੍ਰੀਤ ਸਿੰਘ ਜੀ, ਕੀ ਕਹਿਣਾ ਤੁਹਾਡਾ? ਸਾਫ਼-ਸਾਫ਼ ਐਸਸੀ ਭਾਈਚਾਰੇ ਦੇ ਬੁਲਾਰੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਹੁਤ ਮਨਾਂ ਨੂੰ ਠੇਸ ਪਹੁੰਚੀ ਹੈ, ਹਾਲਾਂਕਿ ਮਾਫੀ ਮੰਗ ਲੈਣ ਪਰ ਫਰਕ ਨਹੀਂ ਪੈਂਦਾ ਪਿਆ।
ਦੇਖੋ ਸਭ ਦੇਖੋ
ਜੀ ਜਸਪ੍ਰੀਤ ਜੀ।
ਦੇਖੋ ਗੱਲ ਇਦਾਂ ਦੀ ਹੈ ਕਿ ਉਹਨਾਂ ਨੇ ਜਿਹੜੀ ਹੈ ਕਿ ਤੁਸੀਂ ਗੱਲ ਇਹ ਕਹੀ ਹੈ ਕਿ ਸਲਿੱਪ ਆਫ ਟੰਗ ਹੋ ਗਿਆ ਜਾਂ ਤੁਸੀਂ ਉਹ ਗੱਲਾਂ ਕਰ, ਦੇਖੋ ਰਾਜਾ ਵੜਿੰਗ ਜੀ ਨੇ ਜਿਹੜੀ ਗੱਲ ਕਹੀ ਹੈ ਔਰ ਉਸ ਨੂੰ ਜਿਹੜਾ ਲੋਕਾਂ ਦੇ ਕੋਲ ਜੇ ਕਿਹਾ ਕਿ ਜੋ ਮਾਫੀ ਮੰਗੀ ਹੈ, ਉਹ ਇਸ ਚੀਜ਼ ਦੀ ਮੰਗੀ ਹੈ ਕਿ ਜੇ ਕਿਸੇ ਨੂੰ ਲੱਗਿਆ ਹੋਵੇ ਕਿ ਉਹਨਾਂ ਦੇ ਦਿਲ ਦੇ ਵਿੱਚ ਕੁਝ ਨਹੀਂ, ਉਹਨਾਂ ਨੇ ਇੰਨੀ ਗੱਲ ਕਹੀ ਹੈ ਕਿ ਮੇਰੇ ਪਿਤਾ ਸਮਾਨ ਨੇ, ਕਿ ਜੇ ਕਿਸੇ ਨੂੰ ਕੋਈ ਠੇਸ ਪਹੁੰਚੀ ਹੋਵੇ।
ਜੀ ਹੂੰ ਹੂੰ
ਬਾਕੀ ਜਿੱਥੇ ਤੱਕ ਗੱਲ ਕੀਤੀ ਗਈ ਹੈ ਸਰਦਾਰ ਬੂਟਾ ਸਿੰਘ ਜੀ ਦੀ, ਉਹਨਾਂ ਨੂੰ ਇਹ ਜਿਹੜੀ ਗੱਲ ਕੀਤੀ, ਦੇਖੋ ਅਸੀਂ ਅੱਜ ਵੀ ਕਹਿੰਦੇ ਆ ਕਿ ਪਹਿਲੀ ਇਲੈਕਸ਼ਨ ਜਿਹੜੀ ਉਹਨਾਂ ਨੇ ਅਕਾਲੀ ਦਲ ਤੋਂ ਲੜੀ ਸੀ, ਬਾਅਦ ਵਿੱਚੋਂ ਉਹਨਾਂ ਨੇ ਕਾਂਗਰਸ ਦੇ ਵਿੱਚੋਂ ਹੀ ਰਹੇ ਨੇ, ਔਰ ਉਹਨਾਂ ਨੇ ਜੇ ਅੱਜ ਗ੍ਰਹਿ ਮੰਤਰਾਲੇ ਸੰਭਾਲਿਆ ਸੀ, ਕਾਂਗਰਸ ਦੀ ਸਰਕਾਰ 'ਚ ਹੀ ਸੰਭਾਲਿਆ ਸੀ।
ਹੂੰ
ਅਸੀਂ ਤਾਂ ਜਿਹੜੀ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ ਉਹਨੂੰ ਪੁੱਛਦੇ ਆ, ਅਸੀਂ ਤਾਂ ਜਿਹੜੀ ਪੰਜਾਬ ਸਰਕਾਰ ਹੈ ਕਿ ਉਹਨੂੰ ਪੁੱਛਦੇ ਆ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਅਸੀਂ ਜਿਹੜਾ ਹੈ ਕਿ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਹੈ ਕਿ ਅਸੀਂ ਜਿਹੜਾ ਕਿ ਇੱਕ ਡਿਪਟੀ ਸੀਐਮ ਜਿਹੜਾ ਹੈਗਾ ਉਹ ਐਸਸੀ ਸਮਾਜ ਦੇ ਵਿੱਚੋਂ ਲਾਵਾਂਗੇ, ਕੀ ਅੱਜ ਤੱਕ ਲਗਾਇਆ ਗਿਆ?
ਹੂੰ ਹੂੰ
ਔਰ ਜੇ ਇਸ ਵੇਲੇ ਜੇ ਗੱਲ ਕਰਦੇ ਨੇ ਅੱਜ ਲੀਡਰਸ ਦੀ, ਐਸਸੀ ਲੀਡਰਸ ਦੀ, ਤਾਂ ਜਿਹੜੇ ਸਰਦਾਰ ਸੁਖਵਿੰਦਰ ਸਿੰਘ ਕੋਟਲੀ ਨੇ ਹਲਕਾ ਆਦਮਪੁਰ ਤੋਂ ਐਮਐਲਏ, ਉਹਨਾਂ ਨੇ ਜਦੋਂ ਇਹ ਗੱਲ ਚੱਕੀ ਵਿਧਾਨ ਸਭਾ ਦੇ ਵਿੱਚ, ਤਾਂ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਨੇ ਇਹ ਗੱਲ ਕਹੀ ਕਿ ਇਹਨੂੰ ਜੁੱਤੀ ਸੰਘਾਓ।
ਹੂੰ ਹੂੰ ਹੂੰ
ਉਸ ਵੇਲੇ ਕਿੰਨਾ ਵੱਡਾ ਉਹਨਾਂ ਦਾ ਵਿਧਾਨ ਸਭਾ ਦੇ ਵਿੱਚ ਜਿਹੜਾ ਕਿ ਉਹਨਾਂ ਦਾ ਅਪਮਾਨ ਕੀਤਾ ਗਿਆ, ਤਾਂ ਪੰਜਾਬ ਸਰਕਾਰ ਨੂੰ ਅੱਜ ਤੱਕ ਕੌਣ ਪੁੱਛ ਰਿਹਾ ਹੈ?
ਹੂੰ
ਰਾਜਾ ਵੜਿੰਗ ਜੀ ਨੇ ਤਾਂ ਫੇਰ ਵੀ ਮੋਹਰੇ ਆ ਕੇ ਕਿਹਾ ਕਿ ਜੇ ਮੇਰੀ ਕਿਸੇ ਗੱਲ ਦਾ ਠੇਸ ਪਹੁੰਚੀ ਹੋਵੇ।
ਠੀਕ ਹੈ,
ਦੇਖੋ, ਰੰਗ ਦੋ ਹੀ ਨੇ, ਰੰਗ ਅੱਜ ਮੇਰੇ ਬਜ਼ੁਰਗਾਂ ਦੇ ਵੀ ਰੰਗ ਕਾਲੇ ਸੀ, ਉਹ ਵੀ ਖੇਤਾਂ ਦੇ ਵਿੱਚ ਹਾਲੀ ਵਾਹੁੰਦੇ ਸੀਗੇ, ਉਹਨਾਂ ਦੇ ਕੋਲ ਕਿਹੜਾ ਬਹੁਤ ਜ਼ਮੀਨਾਂ ਸੀ, ਔਰ ਸਾਡੇ ਏਰੀਆ ਦੇ ਵਿੱਚ ਇੱਕ ਇੱਕ ਦੋ ਦੋ ਖੇਤ ਆਬਾਦ ਹੁੰਦੇ ਸੀਗੇ।
ਬਿਲਕੁਲ। ਹੂੰ
ਜੇ ਤੁਸੀਂ ਸਾਡੇ ਏਰੀਆ ਦੀ ਗੱਲ ਕਰੋ, ਬਾਕੀ ਸਾਰੇ ਬਾਕੀ ਸਾਰੇ ਛੰਭ ਬੂਝੇ ਹੀ ਹੁੰਦੇ ਸੀਗੇ।
ਠੀਕ ਹੈ ਜਸਪ੍ਰੀਤ ਜੀ, ਮੇਰੇ ਕੋਲ ਸਮਾਂ ਸਮਾਪਤ ਹੋ ਗਿਆ, ਮਾਫੀ ਚਾਹੁੰਦਾ। ਮੈਂ ਸਾਰੇ ਆਪਣੇ ਗੈਸਟ ਦਾ ਧੰਨਵਾਦ ਕਰਦਾ।
ਸੋ ਇਸ ਕਰਕੇ ਸਾਰੇ ਜਾਣੇ।
ਜਸਪ੍ਰੀਤ ਜੀ, ਮੇਰੇ ਕੋਲ ਸਮਾਂ ਘੱਟ ਹੋ ਗਿਆ, ਵਾਈਂਡ ਅਪ ਕਰਨ ਦਾ ਸਮਾਂ ਆ ਗਿਆ। ਮੈਂ ਤੁਹਾਡੀ ਗੱਲ ਸਮਝ ਗਿਆ, ਜਨਤਾ ਤੱਕ ਵੀ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਗੱਲ ਪਹੁੰਚੇ। ਉਮੀਦ ਕਰਦੇ ਹਾਂ ਕਿ ਜਨਤਾ ਵੀ ਗੱਲ ਸਮਝੇ ਕਿ ਰਾਜਾ ਵੜਿੰਗ ਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ ਉਹ ਉਹਨਾਂ ਦੇ ਮਨ ਦੇ ਵਿੱਚ ਕੁਝ ਨਹੀਂ ਸੀ। ਕਾਂਗਰਸ ਦਾ ਇਹੀ ਕਹਿਣਾ ਹੈ ਕਿ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਜਾਣ ਬੁੱਝ ਕੇ ਨਹੀਂ ਦਿੱਤਾ ਗਿਆ। ਜੇਕਰ ਬੂਟਾ ਸਿੰਘ ਦੀ ਗੱਲ ਕਰੀਏ ਤਾਂ ਬੂਟਾ ਸਿੰਘ ਨੂੰ ਮਾਣ ਤਾਨ ਕਾਂਗਰਸ ਦੇ ਵੱਲੋਂ ਦਵਾਇਆ ਗਿਆ, ਇਹ ਕਾਂਗਰਸ ਦਾ ਕਹਿਣਾ ਹੈ। ਕੱਲ ਫੇਰ ਪਰਤਾਂਗੇ ਨਵੇਂ ਮੁੱਦੇ ਦੇ ਨਾਲ, ਗੱਲ ਕਰਾਂਗੇ ਪੰਜਾਬ ਦੀ। ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ News State Punjab Haryana Himachal. ਧੰਨਵਾਦ।